The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
ਤੀਹ ਜਨਵਰੀ ਵੀਹ ਸੌ ਛੱਬੀ, ਦਿਨ ਸ਼ੁੱਕਰਵਾਰ, ਨਾਨਕਸ਼ਾਹੀ ਸੰਮਤ ਪੰਜ ਸੌ ਸਤਵੰਜਾ, ਮਾਘ ਮਹੀਨੇ ਦੀ ਸਤਾਰਾਂ ਤਰੀਕ ਹੈ ਜੀ। ਸੈਮਿਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼ ਅਤੇ ਨਾਲ ਦੀ ਨਾਲ ਫਾਈਬਰ ਟੈਕ ਡਿਸਟ੍ਰੀਬਿਊਟਰਸ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਨੀ ਹੈ ਜੀ ਅਮਰੀਕਾ ਦੀ। ਅਮਰੀਕਾ ਦੇ ਮਿਨੀਸੋਟਾ ਸੂਬੇ ਦੇ ਸਾਬਕਾ ਗਵਰਨਰ ਨੇ ਸੁਝਾਅ ਦਿੱਤਾ ਕਿ ਸੂਬੇ ਨੂੰ Canada ਦੇ ਨਾਲ ਰਲ ਜਾਣਾ ਚਾਹੀਦਾ। ਸੋ ਗੱਲਾਂ ਇਕਵੰਜਵੀਂ ਸਟੇਟ ਦੀਆਂ ਹੁੰਦੀਆਂ ਸੀਗੀਆਂ, ਗੱਲਾਂ ਅਲਬਰਟਾ ਨੂੰ ਅਮਰੀਕਾ ਦੇ ਨਾਲ ਰਲਾਉਣ ਦੀਆਂ ਹੁੰਦੀਆਂ ਸੀਗੀਆਂ, ਕੰਮ ਉਲਟਾ ਚੱਲ ਪਿਆ ਜੀ। ਸਰੀ ਦੇ ਵਿੱਚ ਇੱਕ Punjabi ਵਿਅਕਤੀ ਦੇ ਉੱਤੇ ਇਰਾਦਾ-ਏ-ਕਤਲ ਦੇ ਚਾਰਜ ਲੱਗੇ ਆ। ਇਸ ਦੇ ਨਾਲ ਹੀ ਜਿਹੜਾ ਨੌਜਵਾਨ ਫੜਿਆ ਗਿਆ ਕੁਝ ਦਿਨ ਪਹਿਲਾਂ, ਹੰਸਪ੍ਰੀਤ ਸਿੰਘ, ਉਹਦੇ ਬਾਰੇ ਕੁਝ ਜਾਣਕਾਰੀ ਬਾਹਰ ਆਈ ਆ, ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਇੱਕ ਕੈਲਗਰੀ ਦੇ Punjabi ਦੇ ਦੋਸ਼ ਲੱਗੀ ਆ ਕਿ ਉਹਨੇ ਆਪਣੇ ਵਪਾਰ ਨੂੰ ਜਿਹੜੀ ਸਸਕੈਚੁਅਨ ਦੇ ਵਿੱਚ ਅੱਗ ਲਾਈ ਆ ਪਈ ਤੇ ਇਹ ਸਕੈਮ ਕਰਨ ਦੀ ਕੋਸ਼ਿਸ਼ ਕੀਤੀ ਆ। ਇਸ ਮਾਮਲੇ ਦੇ ਵਿੱਚ ਉਹਨੂੰ ਚਾਰਜ ਕਰ ਲਿਆ ਗਿਆ। ਇਹਦੇ ਬਾਰੇ ਵੀ ਆਪਾਂ ਗੱਲਬਾਤ ਕਰਨੀ ਆ ਤੇ ਨਾਲੇ ਗੱਲਬਾਤ ਕਰਾਂਗੇ ਟੈਕਸਸ ਦੇ ਉਹਨਾਂ ਸੁਨਿਆਰਿਆਂ ਦੀ ਜਿਨ੍ਹਾਂ ਦੇ ਉੱਤੇ ਪਚਵੰਜਾ ਮਿਲੀਅਨ ਡਾਲਰ ਦੇ ਘਪਲੇ 'ਚ ਸ਼ਾਮਲ ਹੋਣ ਦੇ ਦੋਸ਼ ਲੱਗੇ ਨੇ। ਤੇ ਅਖੀਰ 'ਚ ਗੱਲ ਹੋਊਗੀ Punjab ਦੀ। Punjab ਦੇ ਵਿੱਚ ਸਿੱਖ ਨੌਜਵਾਨਾਂ ਦੇ ਉੱਤੇ ਤਸ਼ੱਦਦ, ਧੱਕੇਸ਼ਾਹੀ ਦਾ ਦੌਰ ਇੱਕ ਵਾਰੀ ਫਿਰ ਚਲਾ ਦਿੱਤਾ ਗਿਆ ਆ। ਹੁਣ ਕੀ ਹੋਇਆ, ਤੁਹਾਨੂੰ ਦੱਸਾਂਗੇ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਆ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ। ਪਤਾ ਨੋਟ ਕਰੋ, ਇਕਿਆਸੀ ਵੀਹ ਇੱਕ ਸੌ ਅਠਾਈ ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ, ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ।
The Sahota show ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਅਮਰੀਕਾ ਤੋਂ। ਇਸ ਵੇਲੇ Canada ਅਮਰੀਕਾ ਦੇ ਵਿੱਚ ਸਿਖਰਾਂ ਤੇ ਤਣਾਅ ਚੱਲ ਰਿਹਾ। ਟਰੰਪ ਹੁਣੀ ਕਈ ਵਾਰੀ ਕਹਿ ਚੁੱਕੇ ਆ ਕਿ Canada ਨੂੰ ਇਕਵੰਜਵੀਂ ਸਟੇਟ ਬਣਾ ਲੈਣਾ, ਆਪਣੇ ਨਾਲ ਰਲਾ ਲੈਣਾ ਆ। ਇਸੇ ਦੌਰਾਨ ਅਲਬਰਟਾ ਦੇ ਵਿੱਚ ਵੀ ਵੱਖਵਾਦੀ ਮੁਹਿੰਮ ਜਿਹੜੀ ਆ ਤੇਜ਼ ਹੋਈ ਆ। ਇਹ ਵੀ ਕੱਲ੍ਹ ਖਬਰਾਂ ਬਾਹਰ ਆਈਆਂ ਕਿ ਅਮਰੀਕਾ ਦੇ ਕੁਝ ਅਧਿਕਾਰੀ ਅਲਬਰਟਾ ਦੇ ਵੱਖਵਾਦੀਆਂ ਨੂੰ ਮਿਲੇ ਆ। ਇਸ ਗੱਲ ਦੇ ਉੱਤੇ ਕੈਨੇਡੀਅਨ ਸਰਕਾਰ ਨੇ, ਅਲਬਰਟਾ ਦੇ ਕੁਝ ਹੋਰ ਸਿਆਸਤਦਾਨਾਂ ਨੇ ਇਤਰਾਜ਼ ਵੀ ਪ੍ਰਗਟ ਕੀਤਾ। ਅਲਬਰਟਾ ਜਿਹੜਾ ਜੀ ਚਾਹੁੰਦਾ ਹੈ ਉਹਦੇ ਵਿੱਚ ਕੁਝ ਲੋਕ ਕਿ ਅਸੀਂ Canada ਨਾਲੋਂ ਅੱਡ ਹੋ ਜਾਈਏ। ਪਹਿਲਾਂ ਇਹ ਗੱਲ ਕੁਬੈਕ ਦੇ ਮਾਮਲੇ ਵਿੱਚ ਚੱਲਦੀ ਹੁੰਦੀ ਸੀਗੀ, ਕਿਉਂਕਿ ਉੱਥੇ ਫਰਾਂਸੀਸੀ ਲੋਕ ਜਿਹੜੇ ਨੇ ਉਹ ਨਹੀਂ ਰਹਿਣਾ ਚਾਹੁੰਦੇ Canada ਦੇ ਨਾਲ, ਅਤੇ ਰੈਫਰੈਂਡਮ ਇੱਕ ਵਾਰੀ ਕਰਵਾਇਆ ਜਾ ਚੁੱਕਾ ਜਿਹਦੇ ਵਿੱਚ ਉਹ ਸਫਲ ਨਹੀਂ ਸੀ ਹੋਏ। ਹੁਣ ਅਲਬਰਟਾ ਦੇ ਵਿੱਚ ਮਈ ਮਹੀਨੇ ਤੱਕ ਇੱਕ ਲੱਖ ਅਠੱਤਰ ਹਜ਼ਾਰ ਦਸਤਖਤ ਇਕੱਠੇ ਕਰਕੇ ਦੇਣੇ ਆ ਵੀ ਜੇਕਰ ਰੈਫਰੈਂਡਮ ਕਰਾਉਣਾ। ਸੋ ਇਹ ਮੁਹਿੰਮ ਚੱਲ ਰਹੀ ਆ ਅਤੇ ਨਾਲ ਦੀ ਨਾਲ ਗੱਲ ਦੂਏ ਪਾਸੇ ਇਹ ਚਲੇ ਗਈ ਕਿ ਅਮਰੀਕਾ ਦੇ ਵਿੱਚ ਇੱਕ ਸੂਬਾ ਮਿਨੀਸੋਟਾ, ਜਿੱਥੇ ਕਿ ਇਸ ਵੇਲੇ ਕਾਫੀ ਆਈਸ ਦੀਆਂ ਰੇਡਾਂ ਹੋ ਰਹੀਆਂ। ਲੋਕ ਕਹਿੰਦੇ ਵੀ ਸਾਡੇ 'ਤੇ ਜ਼ਬਰ ਢਾਇਆ ਜਾ ਰਿਹਾ, ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਮਿਨੀਐਪੋਲਿਸ ਸ਼ਹਿਰ ਮਿਨੀਸੋਟਾ ਦਾ ਬੜਾ ਚਰਚਾ ਦਾ ਵਿਸ਼ਾ ਬਣਿਆ ਹੋਇਆ। ਇਸ ਦਰਮਿਆਨ ਮਿਨੀਸੋਟਾ ਦੇ ਸਾਬਕਾ ਗਵਰਨਰ ਜੈਸੀ ਵੈਂਚਰਾ ਨੇ ਬਿਆਨ ਦਿੱਤਾ ਕਿ ਸਾਡੇ ਸੂਬੇ ਨੂੰ Canada ਦੇ ਨਾਲ ਰਲ ਜਾਣਾ ਚਾਹੀਦਾ। ਅਮਰੀਕਾ ਦੇ ਸੂਬੇ ਮਿਨੀਸੋਟਾ ਦੇ ਸਾਬਕਾ ਗਵਰਨਰ ਜੈਸੀ ਵੈਂਚਰਾ, ਜੋ ਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਕਾਫੀ ਮਿੱਤਰ ਵੀ ਰਹੇ ਆ, ਕਿਉਂਕਿ ਟਰੰਪ ਹੁਣੀ ਆਪ ਸ਼ੋਅ ਬਿਜ਼ਨਸਮੈਨ ਸੀਗੇ ਅਤੇ ਜੈਸੀ ਵੈਂਚਰਾ ਹੁਣੀ ਪ੍ਰੋਫੈਸ਼ਨਲ ਰੈਸਲਰ ਸੀਗੇ। ਇਕੱਠਾ ਇਹਨਾਂ ਦਾ ਵਾਹ ਕਾਫੀ ਪੈਂਦਾ ਰਿਹਾ। ਬਾਅਦ ਦੇ ਵਿੱਚ ਉਹ ਖੁੱਲ੍ਹ ਕੇ ਆਲੋਚਨਾ ਵੀ ਕਰਦੇ ਰਹੇ ਆ ਟਰੰਪ ਹੁਣਾਂ ਦੀ। ਉਹਨਾਂ ਨੇ ਇਹ ਗੱਲ ਆਖੀ ਆ ਕਿ ਸਾਨੂੰ Canada ਦੇ ਨਾਲ ਰਲਣ ਬਾਰੇ ਸੋਚਣਾ ਚਾਹੀਦਾ ਆ। ਵੈਸੇ ਉਹ ਇੱਕ ਸਾਬਕਾ ਫੌਜੀ ਆ, ਅਮਰੀਕਨ ਫੌਜ ਦੇ ਵਿੱਚ ਉਹਨਾਂ ਨੇ ਵੀਅਤਨਾਮ ਦੀ ਲੜਾਈ 'ਚ ਵੀ ਭਾਗ ਲਿਆ ਸੀਗਾ। ਉਸ ਤੋਂ ਬਾਅਦ ਉਹ ਪ੍ਰੋਫੈਸ਼ਨਲ ਰੈਸਲਰ ਬਣੇ, ਮਿਨੀਸੋਟਾ ਦੇ ਗਵਰਨਰ ਬਣੇ। ਉਹ ਇਹਨਾਂ ਨੇ ਇੱਕ ਜਿਹੜੀ ਗੱਲਬਾਤ ਇਹ ਕਹੀ ਆ Canada ਦੇ ਨਾਲ ਰਲਣ ਵਾਲੀ, ਇੱਕ ਦ ਸਪਿਨ ਸਿਸਟਰਜ਼ ਆ ਪੋਡਕਾਸਟ ਚੱਲਦਾ, ਉਹਦੇ ਵਿੱਚ ਗੱਲਬਾਤ ਕਰਦਿਆਂ ਕਹੀ ਆ। ਜਦੋਂ ਕੋ ਹੋਸਟ ਮੈਰੀ ਲਹਿਮਰ ਨੇ ਵੈਂਚੁਰਾ ਨੂੰ ਪੁੱਛਿਆ ਕਿ ਟਰੰਪ ਪ੍ਰਸ਼ਾਸਨ ਦੀ ਜਿਹੜੀ ਇਮੀਗ੍ਰੇਸ਼ਨ ਵਿਰੋਧੀ ਕਾਰਵਾਈ ਚੱਲ ਰਹੀ ਆ ਤਾਂ ਉਹਦਾ ਹੱਲ ਕੀ ਆ, ਉਹ ਕਹਿੰਦੇ ਮੈਂ ਤਾਂ ਮਿਨੀਸੋਟਾ ਦੇ ਗਵਰਨਰ ਜਿਹੜੇ ਨੇ ਮੌਜੂਦਾ ਮਾਈਕ ਵਾਲਜ਼, ਉਹਨਾਂ ਨੂੰ ਇਹ ਸਲਾਹ ਦਊਂਗਾ ਕਿ Canada ਵਾਲਿਆਂ ਨਾਲ ਗੱਲ ਕਰੋ, ਆਪਾਂ ਉੱਧਰ ਰਲ ਜਾਂਦੇ ਹਾਂ। ਨਾਲੇ ਤਾਂ ਇਹ ਸਾਨੂੰ ਪਸੰਦ ਨਹੀਂ ਕਰਦੇ ਅਮਰੀਕਾ ਵਾਲੇ, ਨਾਲੇ ਸਾਨੂੰ ਇਹ ਕਹਿੰਦੇ ਵੀ ਅਸੀਂ ਬੇਕਾਬੂ ਹਾਂ, ਫਿਰ ਅਸੀਂ ਇੱਥੇ ਰਹਿਣਾ ਕਰ ਲਈਏ, ਆਪਾਂ Canada ਦੇ ਨਾਲ ਰਲ ਜਾਂਦੇ ਹਾਂ। ਉਹ ਕਹਿੰਦੇ ਵੀ Canada ਨੂੰ ਅਮਰੀਕਾ ਦਾ ਇਕਵੰਜਾ ਰਾਜ ਬਣਾਉਣ ਦੀ ਬਜਾਏ ਜੇਕਰ ਆਪਾਂ ਮਿਨੀਸੋਟਾ ਰਹਿੰਦੇ ਸਾਰੇ ਲੋਕ Canada ਨਾਲ ਰਲ ਜਾਈਏ ਤਾਂ ਆਪਣਾ ਜਿਹੜਾ ਹੈਲਥ ਕੇਅਰ ਵਾਲਾ ਮਸਲਾ ਵੀ ਹੱਲ ਹੋ ਜਾਂਦਾ, ਕਿਉਂਕਿ Canada ਦੇ ਵਿੱਚ ਹੈਲਥ ਕੇਅਰ ਮੁਫਤ ਹੈ ਜੀ। ਸੋ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਗਵਰਨਰ ਨੇ ਮੌਜੂਦਾ ਮਿਸਟਰ ਵਾਲਜ਼, ਉਹਨਾਂ ਨੂੰ Canada ਨਾਲ ਜੁੜਨ ਦੇ ਵਾਸਤੇ ਬਕਾਇਦਾ ਅਰਜ਼ੀ ਪਾ ਦੇਣੀ ਚਾਹੀਦੀ ਹੈ, ਪਟੀਸ਼ਨ ਕਰ ਦੇਣੀ ਚਾਹੀਦੀ ਹੈ, ਅਤੇ ਮੈਨੂੰ ਪੂਰਾ ਯਕੀਨ ਹੈ ਕਿ Canada ਵਾਲਿਆਂ ਨੂੰ ਕੋਈ ਇਤਰਾਜ਼ ਨਹੀਂ ਹੋਣਾ, Canada ਦੇ ਲੋਕ ਖਿੜੇ ਮੱਥੇ ਸਾਡਾ ਸਵਾਗਤ ਕਰਨਗੇ। ਬਾਕੀ ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਮਜ਼ਾਕ ਨਹੀਂ ਕਰ ਰਿਹਾ, ਮੈਂ ਬਹੁਤ ਗੰਭੀਰਤਾ ਦੇ ਨਾਲ ਗੱਲ ਕਰ ਰਿਹਾ ਹਾਂ। ਸਾਨੂੰ ਤੁਰੰਤ Canada ਦੇ ਨਾਲ ਸੰਪਰਕ ਕਰਨਾ ਚਾਹੀਦਾ, ਉਹਨਾਂ ਨੂੰ ਪੁੱਛਣਾ ਚਾਹੀਦਾ ਵੀ ਕੀ ਤੁਸੀਂ ਸਾਨੂੰ ਰਲਾਉਣ ਲਈ ਤਿਆਰ ਆ। ਸੋ ਗੱਲ ਜਿਹੜੀ ਹੈ ਜੀ ਉਹ ਪੁੱਠੇ ਪਾਸੇ ਨੂੰ ਤੁਰਦੀ ਪ੍ਰਤੀਤ ਹੋ ਰਹੀ ਆ। ਪੰਜਵੀਂ ਸਟੇਟ ਦੀਆਂ ਗੱਲਾਂ, ਅਲਬਰਟਾ ਨੂੰ ਅਮਰੀਕਾ ਦੇ ਨਾਲ ਰਲਾਉਣ ਦੀਆਂ ਗੱਲਾਂ, ਉੱਧਰੋਂ ਅਮਰੀਕਾ ਦੇ ਸੂਬੇ Canada ਦੇ ਨਾਲ ਰਲਣ ਵਾਸਤੇ ਜਿਹੜੇ ਆ ਜਿਹਨਾਂ ਦੇ ਲੀਡਰ ਇਹ ਗੱਲ ਕਹਿ ਰਹੇ ਆ। ਪਹਿਲਾਂ ਵੀ ਕੈਲੀਫੋਰਨੀਆ ਦੇ ਵਿੱਚ ਇਹ ਗੱਲ ਚੱਲਦੀ ਰਹੀ ਹੈ ਕਿ ਕੈਲੀਫੋਰਨੀਆ ਅਮਰੀਕਾ ਤੋਂ ਅੱਡ ਹੋਣਾ ਚਾਹੁੰਦਾ, ਕਿਉਂਕਿ ਕੈਲੀਫੋਰਨੀਆ ਦੀ ਆਪਣੀ ਬਹੁਤ ਵੱਡੀ ਇਕੋਨਮੀ ਆ, ਕਈ ਵੱਡੇ ਮੁਲਕਾਂ ਨਾਲੋਂ ਵੱਡੀ ਇਕੋਨਮੀ ਇਕੱਲੀ ਕੈਲੀਫੋਰਨੀਆ ਦੀ ਆ। ਇਹ ਗੱਲ ਪਹਿਲਾਂ ਵੀ ਚੱਲਦੀ ਰਹੀ ਆ ਕਿ ਜਿਹੜੀ ਵੈਸਟ ਕੋਸਟ ਹੈਗੀ ਆ, ਕੈਲੀਫੋਰਨੀਆ, ਓਰੀਗਨ ਅਤੇ ਵਾਸ਼ਿੰਗਟਨ, ਇਹਨੂੰ Canada ਨਾਲ ਕਿਉਂ ਨਾ ਰਲਾ ਦਿੱਤਾ ਜਾਵੇ। ਸੋ ਜਿਸ ਹਿਸਾਬ ਦੇ ਨਾਲ ਜੀਓ ਪੋਲੀਟਿਕਸ ਚੱਲ ਰਹੀ, ਤਰ੍ਹਾਂ ਤਰ੍ਹਾਂ ਦੇ ਵਿਚਾਰ ਸਾਹਮਣੇ ਆ ਰਹੇ ਆ। ਹਾਲਾਂਕਿ ਇਹਨਾਂ ਵਿਚਾਰਾਂ ਨੂੰ ਹਕੀਕੀ ਰੂਪ ਦੇਣਾ ਬੜਾ ਔਖਾ ਆ, ਗੱਲਾਂ ਬਾਤਾਂ ਕੀਤੀਆਂ ਜਾ ਸਕਦੀਆਂ, ਚਾਹਤਾਂ ਪ੍ਰਗਟਾਈਆਂ ਜਾ ਸਕਦੀਆਂ, ਪਰ ਜ਼ਰੂਰੀ ਨਹੀਂ ਵੀ ਸਾਰਾ ਕੁਛ ਇਹ ਸੱਚ ਹੋ ਜਾਵੇ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰਾਂਗੇ ਸਰੀ ਦੇ ਵਿੱਚ ਇੱਕ ਹੋਈ ਗ੍ਰਿਫਤਾਰੀ ਦੀ। ਇਰਾਦਾ ਕਤਲ ਦਾ ਕੇਸ ਆ। ਪਹਿਲੀ ਜਨਵਰੀ ਨੂੰ ਚੜ੍ਹਦੇ ਸਾਲੇ ਵੀਰਵਾਰ ਵਾਲੇ ਦਿਨ ਤਕਰੀਬਨ ਪੌਣੇ ਕੁ ਬਾਰਾਂ ਵਜੇ ਰਾਤ ਨੂੰ ਇੱਕ ਸੌ ਚਾਲੀ ਬੀ ਸਟਰੀਟ ਅਤੇ ਉਣਾਹਠ ਐਵਨਿਊ ਜਿਹੜਾ ਜੀ ਉੱਥੇ ਇੱਕ ਗੋਲੀਬਾਰੀ ਦਾ ਮਾਮਲਾ ਹੋਇਆ ਸੀਗਾ। ਗੋਲੀਆਂ ਚੱਲੀਆਂ ਸੀ, ਇੱਕ ਜਣਾ ਜ਼ਖਮੀ ਹੋਇਆ ਸੀ ਅਤੇ ਇੱਕ ਉਣੰਜਾ ਸਾਲਾਂ ਦੇ ਚੰਚਲ ਬੜਵਾਲ ਨੂੰ ਮੌਕੇ ਤੋਂ ਗ੍ਰਿਫਤਾਰ ਕੀਤਾ ਗਿਆ ਸੀਗਾ। ਸੋ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਇਰਾਦਾ ਕਤਲ ਦੇ ਦੋਸ਼ ਜਿਹੜੇ ਚੰਚਲ ਬੜਵਾਲ ਦੇ ਉੱਤੇ ਲਾਏ ਆ ਤੇ ਨਾਲ ਹੀ ਹਥਿਆਰ ਰੱਖਣ ਦੇ ਨਾਲ ਤੇ ਹਥਿਆਰ ਚਲਾਉਣ ਦੇ ਨਾਲ ਸੰਬੰਧਿਤ ਕਈ ਦੋਸ਼ ਲਾਏ ਗਏ ਆ। ਜਿਹੜਾ ਪੀੜਤ ਸੀ ਇਸ ਗੋਲੀਬਾਰੀ ਦਾ, ਉਹਨੂੰ ਮੌਕੇ ਤੇ ਹਸਪਤਾਲ ਦਾਖਲ ਕਰਵਾ ਦਿੱਤਾ ਗਿਆ ਸੀਗਾ, ਉਹਦਾ ਇਲਾਜ ਚੱਲ ਰਿਹਾ ਆ। ਸੋ ਚੰਚਲ ਬੜਵਾਲ ਜਿਹਨੂੰ ਇਸ ਮਾਮਲੇ ਵਿੱਚ ਚਾਰਜ ਕੀਤਾ, ਉਹਦੀ ਅਗਲੀ ਅਦਾਲਤੀ ਪੇਸ਼ੀ ਛੇ ਫਰਵਰੀ ਨੂੰ ਜਿਹੜੀ ਆ ਹੋਣੀ ਆ। ਹੁਣ ਚੰਚਲ ਬੜਵਾਲ ਦੇ ਨਾਂ ਦੇ ਉੱਤੇ ਜੇਕਰ ਤੁਸੀਂ ਸਰਚ ਕਰਦੇ ਆ ਤਾਂ ਪਤਾ ਲੱਗਦਾ ਕਿ ਐਬਸਫੋਰਡ ਦੇ ਵਿੱਚ ਵੀਹ ਸੌ ਤੇਈ 'ਚ ਇੱਕ ਬੰਦਾ ਮਾਰ ਦਿੱਤਾ ਗਿਆ ਸੀਗਾ ਤੇ ਉਸ ਮਾਮਲੇ ਦੇ ਵਿੱਚ ਵੀ ਅੜਤਾਲੀਆਂ ਸਾਲਾਂ ਦਾ ਇੱਕ ਵਿਅਕਤੀ ਗ੍ਰਿਫਤਾਰ ਕੀਤਾ ਗਿਆ ਸੀ। ਉਹਦੇ ਤੇ ਮੈਨ ਸਲਾਟਰ ਦੇ ਚਾਰਜ ਲਾਏ ਗਏ ਸੀਗੇ, ਉਹਦਾ ਨਾਂ ਵੀ ਚੰਚਲ ਬੜਵਾਲ ਆ। ਸੋ ਇਹ ਘਟਨਾ ਜਿਹੜੀ ਆ ਅਠਾਰਾਂ ਜੁਲਾਈ ਵੀਹ ਸੌ ਤੇਈ ਦੀ ਆ ਤੇ ਜਿਹੜਾ ਬੰਦਾ ਮਾਰਿਆ ਗਿਆ ਸੀ ਉਹਦੀ ਉਮਰ ਬਾਹਠ ਸਾਲ ਦੀ ਸੀਗੀ ਤੇ ਉਹਦੀ ਪਛਾਣ ਇਮਤਿਹਾਜ਼ ਹੁਸੈਨ ਐਬਸਫੋਰਡ ਦੇ ਰਹਿਣ ਵਾਲੇ ਵਜੋਂ ਕੀਤੀ ਗਈ ਸੀਗੀ। ਸੋ ਚੰਚਲ ਬੜਵਾਲ ਨੂੰ ਉੱਨੀ ਜੁਲਾਈ ਵੀਹ ਸੌ ਤੇਈ ਨੂੰ ਜਿਹੜਾ ਉਸ ਮੌਕੇ ਗ੍ਰਿਫਤਾਰ ਕਰ ਲਿਆ ਗਿਆ ਸੀਗਾ ਇਸ ਕਤਲ ਦੇ ਮਾਮਲੇ ਦੇ ਵਿੱਚ ਤੇ ਚੌਦਾਂ ਨਵੰਬਰ ਵੀਹ ਸੌ ਪੱਚੀ, ਯਾਨੀ ਕਿ ਲਗਭਗ ਤਕਰੀਬਨ ਦੋ ਮਹੀਨੇ ਪਹਿਲਾਂ ਚੰਚਲ ਬੜਵਾਲ ਨੇ, ਜਿਨ੍ਹਾਂ ਦੀ ਉਸ ਵੇਲੇ ਉਮਰ ਅੜਤਾਲੀ ਸਾਲ ਦੱਸੀ ਗਈ ਸੀਗੀ, ਐਬਸਫੋਰਡ ਦੀ ਅਦਾਲਤ ਵਿੱਚ ਆਪਣੇ ਗੁਨਾਹ ਕਬੂਲ ਕਰ ਲਏ ਸੀਗੇ ਮੈਨ ਸਲਾਟਰ ਦੇ ਵਿੱਚ ਵੀ ਹਾਂ ਇਹ ਕਤਲ ਮੇਰੇ ਤੋਂ ਹੋ ਗਿਆ ਆ। ਸੋ ਇਹ ਸਜ਼ਾ ਹੁਣ ਆਉਣ ਵਾਲੇ ਹਫ਼ਤਿਆਂ ਦੇ ਵਿੱਚ ਇਹਦੇ ਮਾਮਲੇ ਸੁਣਾਈ ਜਾਣੀ ਸੀਗੀ। ਅਸੀਂ ਪੁਲਿਸ ਨੂੰ ਪੁੱਛਿਆ ਸੀਗਾ ਵੀ ਇਹ ਜਿਹੜਾ ਚੰਚਲ ਬੜਵਾਲ ਐਬਸਫੋਰਡ ਵਾਲਾ, ਜਿਹਨੇ ਆਪਣੇ ਗੁਨਾਹ ਦੋ ਮਹੀਨੇ ਪਹਿਲਾਂ ਅਦਾਲਤ 'ਚ ਕਬੂਲ ਕੀਤੇ ਆ ਤੇ ਹੱਲੇ ਉਹਨੇ ਕਹਿ ਸਕਦੇ ਹਾਂ ਕਿ ਸਜ਼ਾ ਦੇ ਵਾਸਤੇ ਤਿਆਰ ਹੋਣਾ ਸੀਗਾ, ਸਜ਼ਾ ਅਜੇ ਉਹਨੂੰ ਸੁਣਾਈ ਨਹੀਂ ਗਈ ਅਦਾਲਤ ਵੱਲੋਂ, ਵੀ ਕੀ ਇਹ ਸਰੀ ਦੇ ਵਿੱਚ ਗੋਲੀ ਚਲਾਉਣ ਵਾਲਾ ਚੰਚਲ ਬੜਵਾਲ ਤੇ ਐਬਸਫੋਰਡ ਦੇ ਵਿੱਚ ਆਪਣਾ ਗੁਨਾਹ ਕਬੂਲਣ ਵਾਲਾ ਚੰਚਲ ਬੜਵਾਲ ਇੱਕੋ ਬੰਦਾ ਹੀ ਆ? ਉਹਨਾਂ ਨੇ ਕਿਹਾ ਵੀ ਅਸੀਂ ਹਜੇ ਕਨਫਰਮ ਨਹੀਂ ਕਰ ਸਕਦੇ, ਤੁਹਾਨੂੰ ਅਦਾਲਤੀ ਦਸਤਾਵੇਜ਼ ਫੋਲਣੇ ਪੈਣਗੇ। ਸੋ ਸ਼ੱਕ ਜ਼ਾਹਰ ਕੀਤਾ ਜਾ ਰਿਹਾ ਵੀ ਦੋਵੇਂ ਇੱਕ ਵਿਅਕਤੀ ਹੋ ਸਕਦੇ ਆ, ਪਰ ਪੁਲਿਸ ਨੇ ਹਜੇ ਤੱਕ ਕੁਛ ਵੀ ਕਨਫਰਮ ਨਹੀਂ ਕੀਤਾ। ਦੋਹਾਂ ਵਿਅਕਤੀਆਂ ਦੇ ਨਾਂ, ਦੋਹਾਂ ਵਿਅਕਤੀਆਂ ਦੀ ਉਮਰ ਲਗਭਗ ਮਿਲਦੀ ਆ। ਇਸ ਦੇ ਨਾਲ ਹੀ ਹੰਸਪ੍ਰੀਤ ਸਿੰਘ ਦੀ ਗੱਲ ਕਰਾਂਗੇ। ਇੱਕੀਆਂ ਸਾਲਾਂ ਦਾ ਹੰਸਪ੍ਰੀਤ ਸਿੰਘ ਜਿਹੜਾ ਇਹ ਫੜਿਆ ਗਿਆ ਸੀ ਨੌਜਵਾਨ ਇੱਕ ਸੌ ਉਨੱਤੀ ਅਤੇ ਤਿਰਾਸੀ ਐਵਨਿਊ ਦੇ ਉੱਤੇ ਗੋਲੀ ਚਲਾਉਣ ਦੇ ਮਾਮਲੇ ਦੇ ਵਿੱਚ ਇਹਨੂੰ ਤੇ ਇੱਕ ਇਹਦੇ ਸਾਥੀ ਹਰਸ਼ਦੀਪ ਸਿੰਘ ਨੂੰ ਚਾਰਜ ਕੀਤਾ ਗਿਆ ਸੀਗਾ। ਹੁਣ ਜਿਹੜੀ ਪਬਲਿਕ ਦੇ ਵਿੱਚੋਂ ਜਾਣਕਾਰੀ ਨਿਕਲ ਕੇ ਬਾਹਰ ਆ ਰਹੀ ਹੈ, ਪੁਲਿਸ ਹਲਕਿਆਂ ਦੇ ਵਿੱਚੋਂ ਜਾਣਕਾਰੀ ਬਾਹਰ ਆ ਰਹੀ ਹੈ, ਇਹ ਦੱਸਿਆ ਗਿਆ ਕਿ ਇਹ ਨੌਜਵਾਨ ਫਰਵਰੀ ਵੀਹ ਸੌ ਪੱਚੀ ਦੇ ਵਿੱਚ, ਯਾਨੀ ਕਿ ਅੱਜ ਤੋਂ ਇੱਕ ਸਾਲ ਪਹਿਲਾਂ, ਸਟੂਡੈਂਟ ਵੀਜ਼ੇ ਦੇ ਉੱਤੇ ਸਰੀ ਦੇ ਇੱਕ ਬਹੁਤ ਹੀ ਨਾਮਵਰ ਕਮਿਊਨਿਟੀ ਕਾਲਜ ਦੇ ਜ਼ਰੀਏ ਇੱਥੇ ਆਇਆ ਸੀਗਾ ਤੇ ਉਸ ਤੋਂ ਬਾਅਦ ਉਸ ਇੱਕ ਹੋਰ ਕਮਿਊਨਿਟੀ ਕਾਲਜ ਦੇ ਵਿੱਚ ਉਹ ਪੜ੍ਹਦਾ ਸੀਗਾ, ਸਟੂਡੈਂਟ ਵੀਜ਼ੇ ਦੇ ਉੱਤੇ ਸੀਗਾ। ਸੋ ਇਸ ਵੇਲੇ ਜਿਹੜਾ ਬੰਦਿਆਂ ਨੇ ਦੱਸਿਆ ਵੀ ਉਹ ਕੰਮ ਲੱਭ ਰਿਹਾ ਸੀਗਾ, ਉਹਨੇ ਊਬਰ ਵੀ ਚਲਾਈ ਆ, ਡਰਾਈਵਿੰਗ ਲਾਇਸੈਂਸ ਉਹਦੇ ਕੋਲੇ ਸੀਗਾ। ਤੇ ਹੁਣ ਇਹ ਵੀ ਖਬਰਾਂ ਬਾਹਰ ਆਈਆਂ ਕਿ ਉਹ ਸਿਰਸੇ ਡੱਬਵਾਲੀ ਦੇ ਨਾਲ ਸੰਬੰਧਿਤ ਦੱਸਿਆ ਜਾ ਰਿਹਾ, ਬੜੇ ਹੀ ਸਧਾਰਨ ਘਰ ਦਾ ਕਹਿੰਦੇ ਮੁੰਡਾ ਆ। ਤੇ ਪੁਲਿਸ ਕਾਲਜਾਂ ਦੇ ਵਿੱਚ ਜਾ ਕੇ ਹੁਣ ਤਫਤੀਸ਼ ਵਧਾ ਰਹੀ ਹੈ ਵੀ ਕਿਹੜੇ ਕਿਹੜੇ ਸਟੂਡੈਂਟ ਇਹੋ ਜਿਹੇ ਨੇ ਜਿਹੜੇ ਸ਼ੱਕੀ ਨੇ, ਮਤਲਬ ਜਿਨ੍ਹਾਂ ਨੇ ਦਾਖਲਾ ਲਿਆ ਹੋਇਆ ਆ, ਕਾਲਜ ਜਾਂਦੇ ਨਹੀਂ ਹੈਗੇ ਤੇ ਜਾਂ ਉਹਨਾਂ ਦੀਆਂ ਕਾਰਵਾਈਆਂ ਜਾਂ ਉਹਨਾਂ ਦਾ ਜਿਹੜਾ ਰਹਿਣ ਸਹਿਣ ਆ ਉਹ ਸ਼ੱਕੀ ਆ। ਸੋ ਕਾਲਜਾਂ ਦੇ ਵਿੱਚ ਜਾ ਕੇ ਡਾਟਾ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਖਬਰਾਂ ਇਹ ਵੀ ਆਈਆਂ ਕਿ ਇਹਦੇ ਸਾਥੀ ਜਿਹੜੇ ਨੇ ਉਹ ਇੱਧਰ ਉੱਧਰ ਹੋ ਗਏ, ਜਿਨ੍ਹਾਂ ਦੇ ਵਿੱਚ ਇੱਕ ਲੜਕੀ ਵੀ ਸ਼ਾਮਲ ਆ, ਤੇ ਪੁਲਿਸ ਇਸ ਮਾਮਲੇ ਦੇ ਵਿੱਚ ਵੀ ਇੱਧਰੋਂ ਉੱਧਰੋਂ ਪੁੱਛਗਿੱਛ ਕਰ ਰਹੀ ਹੈ ਤਾਂ ਕਿ ਸਾਰੇ ਨੈਟਵਰਕ ਦਾ ਫੜਿਆ ਜਾਣਾ ਜ਼ਰੂਰੀ ਹੈ ਜੀ। ਸੋ ਇਸ ਵਾਸਤੇ ਪੁਲਿਸ ਨੇ ਇਹ ਵੀ ਆਖਿਆ ਕਿ ਇਮੀਗ੍ਰੇਸ਼ਨ ਅਤੇ ਕਾਲਜਸ ਵਾਲੇ ਜਿਹੜੇ ਆ ਉਹ ਵੀ ਚੇਤੰਨ ਹੋਣ, ਜੇਕਰ ਉਹਨਾਂ ਨੂੰ ਲੱਗਦਾ ਕਿ ਕੋਈ ਉਹਨਾਂ ਦਾ ਵਿਦਿਆਰਥੀ ਜਿਹੜਾ ਆ ਉਹ ਸ਼ੱਕੀ ਆ, ਅਚਾਨਕ ਉਹਦਾ ਰਹਿਣ ਸਹਿਣ ਜਿਹੜਾ ਅਮੀਰਾਂ ਵਾਲਾ ਹੋ ਗਿਆ, ਉਹਦੇ ਕੱਪੜੇ ਲੀੜੇ, ਉਹਦਾ ਖਾਣ ਪੀਣ ਦਾ ਢੰਗ, ਉਹਦਾ ਬੋਲਣ ਦਾ ਢੰਗ ਬਦਲ ਗਿਆ ਆ ਤੇ ਜਾਂ ਉਹ ਕਲਾਸਿਸ ਦੇ ਵਿੱਚ ਨਹੀਂ ਆ ਰਿਹਾ, ਇਸ ਤਰੀਕੇ ਦਾ ਸ਼ੱਕ ਪੈਣ ਤੇ ਉਹ ਕਹਿੰਦੇ ਵੀ ਸਾਡੇ ਨਾਲ ਸੰਪਰਕ ਕੀਤਾ ਜਾਵੇ, ਅਸੀਂ ਬੜੀ ਡੀਪਲੀ ਮਾਮਲਿਆਂ ਦੀ ਛਾਣਬੀਣ ਕਰ ਰਹੇ ਹਾਂ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰਨੀ ਹੈ ਜੀ ਕੈਲਗਰੀ ਦੇ ਇੱਕ Punjabi ਦੀ, ਨਾਂ ਹੈਗਾ ਰਜਿੰਦਰਪਾਲ ਬਸਰਾਂ, ਤੇ ਦੋਸ਼ ਇਹਨਾਂ ਦੇ ਉੱਤੇ ਇਹ ਲੱਗੇ ਆ ਕਿ ਇਹਨਾਂ ਨੇ ਸਸਕੈਚੁਅਨ ਦੇ ਵਿੱਚ ਇੱਕ ਵਪਾਰ ਨੂੰ ਜਿਹੜੀ ਆ ਉਹ ਅੱਗ ਲਾਈ ਤੇ ਦੋਸ਼ ਉਹਨਾਂ ਦੇ ਉੱਤੇ ਇਹ ਲਾਏ ਗਏ ਆ, ਲੀਡਰ ਸ਼ਹਿਰ ਹੈ ਸਸਕੈਚੁਅਨ ਦਾ, ਵੀ ਉੱਥੇ ਇੱਕ ਹੋਟਲ ਦੇ ਨਾਲ ਲੱਗਦੀ ਬਾਰ ਸੀਗੀ। ਇਹ ਕਿਹਾ ਗਿਆ ਕਿ ਇਸ ਬਾਰ ਨੂੰ, ਹੋਟਲ ਨੂੰ ਇਮੀਗ੍ਰੇਸ਼ਨ ਪਰਪਸ ਦੇ ਵਿੱਚ ਬੰਦੇ ਲੰਘਾਉਣ ਲਈ ਵਰਤਿਆ ਗਿਆ ਤੇ ਆਪਣਾ ਪਰਿਵਾਰ ਤੇ ਹੋਰ ਕਈ ਜਣੇ ਇੱਥੇ ਮੰਗਾਏ ਗਏ ਤੇ ਬਾਅਦ ਦੇ ਵਿੱਚ ਇਸ ਹੋਟਲ ਨੂੰ ਅੱਗ ਲਾ ਦਿੱਤੀ ਗਈ ਹੈ ਬਾਰ ਨੂੰ, ਇੰਸ਼ੋਰੈਂਸ ਦੇ ਵਾਸਤੇ ਸਕੈਮ ਕਰਨ ਦੇ ਵਾਸਤੇ। ਸੋ ਜਿਹੜੀ ਆਰ ਸੀ ਐਮ ਪੀ ਹੈਗੀ ਆ ਲੀਡਰ ਸਸਕੈਚੁਅਨ ਦੀ, ਉਹਨਾਂ ਨੇ ਦੱਸਿਆ ਕਿ ਅਸੀਂ ਇੱਕ ਜਿਹੜੀ ਅੱਗ ਲੱਗੀ ਸੀਗੀ ਇਸ ਮਾਮਲੇ ਦੇ ਵਿੱਚ ਇੱਕ ਬਿਜ਼ਨਸ ਨੂੰ, ਇਹ ਅੱਗ ਅਕਤੂਬਰ ਵੀਹ ਸੌ ਪੱਚੀ ਦੇ ਵਿੱਚ ਲਾਈ ਗਈ ਸੀਗੀ ਤੇ ਅਸੀਂ ਛੱਬੀ ਜਨਵਰੀ ਵੀਹ ਸੌ ਛੱਬੀ ਨੂੰ, ਯਾਨੀ ਕਿ ਇਸ ਸਾਲ, ਅੱਗ ਲੱਗਣ ਤੋਂ ਤਕਰੀਬਨ ਤਿੰਨ ਮਹੀਨੇ ਬਾਅਦ ਪੰਜਾਹ ਸਾਲਾਂ ਦੇ ਰਜਿੰਦਰਪਾਲ ਬਸਰਾਂ ਨੂੰ ਗ੍ਰਿਫਤਾਰ ਕੀਤਾ ਆ ਤੇ ਕੈਲਗਰੀ ਅਲਬਰਟਾ ਦਾ ਉਹ ਰਹਿਣ ਵਾਲਾ ਆ। ਉਹਦੇ ਉੱਤੇ ਚਾਰਜ ਇਹ ਲਾਏ ਗਏ ਆ ਕਿ ਉਹਨੇ ਜਾਣ ਬੁੱਝ ਕੇ ਫਰਾਡ ਕਰਨ ਦੇ ਮਨਸ਼ੇ ਦੇ ਨਾਲ ਅੱਗ ਲਾਈ ਆ। ਸੋ ਸੈਕਸ਼ਨ ਚਾਰ ਸੌ ਪੈਂਤੀ ਦੀ ਕ੍ਰਿਮੀਨਲ ਕੋਡ ਦੇ ਤਹਿਤ ਉਹਦੇ ਉੱਤੇ ਚਾਰਜਸ ਲਾਏ ਗਏ ਆ। ਇਸ ਦੇ ਨਾਲ ਹੀ ਇਹ ਵੀ ਕਿਹਾ ਗਿਆ ਕਿ ਫਰਾਡ ਦੇ ਚਾਰਜਸ ਨਾਲ ਲਾਏ ਗਏ ਆ ਤੇ ਜਿਹੜੀ ਮਨੁੱਖੀ ਜ਼ਿੰਦਗੀ ਆ ਉਹਦੇ ਨਾਲ ਖਿਲਵਾੜ ਕਰਨ ਦੇ ਚਾਰਜ ਵੀ ਲਾਏ ਗਏ ਆ, ਕਿਉਂਕਿ ਜਦੋਂ ਅੱਗ ਲਾਈ ਗਈ ਹੋਣੀ ਆ, ਹੋ ਸਕਦਾ ਉੱਥੇ ਕੁਝ ਲੋਕ ਰਹਿੰਦੇ ਹੋਣ। ਸੋ ਰਜਿੰਦਰਪਾਲ ਬਸਰਾਂ ਦੀ ਜਿਹੜੀ ਅਗਲੀ ਪੇਸ਼ੀ ਹੈਗੀ ਆ, ਉਹ ਲੀਡਰ ਦੀ ਅਦਾਲਤ ਦੇ ਵਿੱਚ, ਜੋ ਕਿ ਸਸਕੈਚੁਅਨ ਦਾ ਸ਼ਹਿਰ ਆ, ਉੱਨੀ ਮਾਰਚ ਵੀਹ ਸੌ ਛੱਬੀ ਨੂੰ ਨਿਯਤ ਕੀਤੀ ਗਈ ਹੈ। ਆਰ ਸੀ ਐਮ ਪੀ ਇਸ ਮਾਮਲੇ ਦੀ ਹਜੇ ਜਾਂਚ ਚਲਾ ਰਹੀ ਹੈ ਕਿ ਇਸ ਮਾਮਲੇ ਦੇ ਵਿੱਚ ਕੋਈ ਹੋਰ ਵੀ ਉਹਦੇ ਨਾਲ ਸੀਗਾ ਤੇ ਜੇ ਕੋਈ ਹੋਰ ਆ ਤਾਂ ਉਸ ਨੂੰ ਵੀ ਫਿਰ ਗਾਹਾਂ ਜਾਂਚ ਕਰਕੇ ਚਾਰਜ ਕੀਤਾ ਜਾ ਸਕਦਾ ਹੈ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ ਟੈਕਸਸ ਦੀ। ਅਮਰੀਕਾ ਦਾ ਸੂਬਾ ਟੈਕਸਸ, ਉੱਥੋਂ ਦੇ ਦੋ ਸ਼ਹਿਰ ਨੇ ਇਰਵਿੰਗ ਅਤੇ ਫ੍ਰਿਸਕੋ। ਇੱਥੇ ਭਾਰਤੀਆਂ ਦੀ ਕਾਫੀ ਵਸੋਂ ਹੈਗੀ ਆ, ਵੱਡੀ ਗਿਣਤੀ ਦੇ ਵਿੱਚ ਲੋਕ ਇਹਨਾਂ ਸ਼ਹਿਰਾਂ ਵਿੱਚ ਖਰੀਦਦਾਰੀ ਕਰਨੇ ਚਾਹੁੰਦੇ ਆ। ਉੱਥੋਂ ਦੇ ਦੋ ਜੁਐਲਰੀ ਸਟੋਰ ਨੇ, ਗਹਿਣਿਆਂ ਦੀਆਂ ਦੁਕਾਨਾਂ ਨੇ, ਤਿਲਕ ਜਿਊਲਰਸ ਦੇ ਨਾਂ ਦੇ ਉੱਤੇ ਖੁੱਲ੍ਹੀਆਂ ਹੋਈਆਂ। ਇੱਕ ਸਾਲ ਤੋਂ ਲੰਮੀ ਚੱਲੀ ਇਨਵੈਸਟੀਗੇਸ਼ਨ ਤੋਂ ਬਾਅਦ ਕੋਲਨ ਕਾਉਂਟੀ ਦੇ ਸ਼ੈਰਿਫਸ ਨੇ ਤੇ ਫੈਡਰਲ ਅਥਾਰਟੀਜ਼ ਨੇ ਛਾਪੇ ਮਾਰ ਕੇ ਇੱਥੋਂ ਦੇ ਮਾਲਕ ਜਿਹੜੇ ਆ ਗ੍ਰਿਫਤਾਰ ਕੀਤੇ ਆ। ਇਹਨਾਂ ਦੇ ਉੱਤੇ ਦੋਸ਼ ਇਹ ਲਾਏ ਗਏ ਆ ਕਿ ਇਹਨਾਂ ਨੇ ਅਮਰੀਕਾ ਦੇ ਬਜ਼ੁਰਗਾਂ ਦੇ ਕੋਲੋਂ ਪਚਵੰਜਾ ਲੱਖ ਰੁਪਏ ਦਾ ਸੋਨਾ ਲੁੱਟ ਕੇ ਇੱਕ ਵੱਡੇ ਗਰੋਹ ਦਾ ਹਿੱਸਾ ਹੁੰਦਿਆਂ ਧੋਖਾ ਕੀਤਾ ਆ, ਠੱਗੀ ਕੀਤੀ ਆ, ਤੇ ਉਹ ਜਿਹੜਾ ਫਿਰ ਪਚਵੰਜਾ ਮਿਲੀਅਨ ਦਾ ਸੋਨਾ ਸੀਗਾ ਉਹਨੂੰ ਢਾਲ ਕੇ ਵੰਗਾਂ ਬਣਾਤੀਆਂ, ਚੈਨੀਆਂ ਬਣਾਤੀਆਂ, ਬਾਰਾਂ ਬਣਾਤੀਆਂ ਤੇ ਉਹ ਕਈ ਥਾਂ ਜਿਹੜਾ ਕਹਿੰਦੇ ਫਿਰ ਬਾਅਦ ਦੇ ਵਿੱਚ ਵਰਤਿਆ ਗਿਆ। ਸੋ ਇਸ ਮਾਮਲੇ ਦੇ ਵਿੱਚ ਅਰਪਿਤ ਦਸਾਈ, ਸਿਮਰਜੀਤ ਗਿੱਲ ਤੇ ਇਲਾਵਾ ਕੁਝ ਹੋਰ ਜਿਹੜੇ ਪਟੇਲ ਨੇ ਉਹ ਚਾਰਜ ਕੀਤੇ ਗਏ ਆ, ਜਿਹਨਾਂ ਦੇ ਸਤੀਸ਼ ਪਟੇਲ ਆ, ਪ੍ਰਾਂਜਲ ਪਟੇਲ ਆ, ਬਦਕ੍ਰਿਸ਼ਨਾ ਵੈਰੀਮਨੀ ਹੈਗਾ ਆ, ਤੇ ਇਸ ਤੋਂ ਇਲਾਵਾ ਕੁਝ ਹੋਰ ਵਿਅਕਤੀ ਨੇ ਜਿਨ੍ਹਾਂ ਦੇ ਨਾਂ ਹਾਲੇ ਆਉਣੇ ਬਾਕੀ ਆ, ਜਿਨ੍ਹਾਂ ਦੀਆਂ ਤਸਵੀਰਾਂ ਜਾਰੀ ਹੋ ਗਈਆਂ। ਕਿਉਂਕਿ ਜਦੋਂ ਪੁਲਿਸ ਨੇ ਦੋਹਾਂ ਲੋਕੇਸ਼ਨਾਂ ਦੇ ਉੱਤੇ ਛਾਪੇ ਮਾਰੇ ਆ ਤੇ ਨਾਲ ਉਹ ਆਪਣੇ ਕੈਮਰੇ ਵਾਲੇ, ਮੀਡੀਆ ਵਾਲੇ ਨਾਲ ਲੈ ਕੇ ਗਏ ਆ। ਤੁਸੀਂ ਦੇਖ ਸਕਦੇ ਆ ਪਿੱਛੇ ਕਿ ਕਿਸ ਤਰੀਕੇ ਦੇ ਨਾਲ ਦੋ ਵਿਅਕਤੀ ਗ੍ਰਿਫਤਾਰ ਕੀਤੇ ਗਏ, ਇੱਕ ਔਰਤ ਗ੍ਰਿਫਤਾਰ ਕੀਤੀ ਗਈ ਆ ਤੇ ਪੰਜਾਂ ਜਣਿਆਂ ਦੀ ਫੋਟੋ ਅੱਡ ਆ, ਜਿਨ੍ਹਾਂ ਨੂੰ ਉਹ ਪੁਲਿਸ ਕਹਿੰਦੀ ਆ ਵੀ ਅਸੀਂ ਗ੍ਰਿਫਤਾਰ ਕੀਤਾ, ਚਾਰਜ ਲਾਏ ਜਾਣੇ ਆ। ਸੋ ਇਹਦੇ ਵਿੱਚ ਮਾਮਲਾ ਇਹੀ ਸੀਗਾ ਕਿ ਤਿਲਕ ਜੁਐਲਰ ਅਤੇ ਤਿਲਕ ਜੁਐਲਰ ਇਰਵਿੰਗ ਦੇ ਵਿੱਚ ਆ, ਸਾਇਮਾ ਜੁਐਲਰ ਜਿਹੜਾ ਉਹ ਫ੍ਰਿਸਕੋ ਦੇ ਵਿੱਚ ਆ, ਟੈਕਸਸ ਦੇ ਵਿੱਚ ਦੋਨੇ ਪੈਂਦੇ ਆ। ਸੋ ਇਹਦੇ ਵਿੱਚ ਉਹ ਇਹ ਕਿਹਾ ਗਿਆ ਕਿ ਇਹ ਪੂਰੇ ਅਮਰੀਕਾ ਦੇ ਵਿੱਚ ਬਜ਼ੁਰਗਾਂ ਨੂੰ ਘੋਟਦੇ ਸੀਗੇ, ਸਕੀਮ ਚਲਾ ਕੇ ਉਹਨਾਂ ਦਾ ਸੋਨਾ ਸ਼ੁੱਧ ਕਰਨ ਦੇ ਚੱਕਰ ਵਿੱਚ ਉਹਨਾਂ ਦੇ ਪੈਸੇ ਇਨਵੈਸਟ ਕਰਨ ਦੇ ਵਿੱਚ ਸੋਨਾ ਮੰਗਵਾ ਲੈਂਦੇ ਸੀਗੇ। ਇੱਕ ਬਹੁਤ ਵੱਡਾ ਗਰੋਹ ਸੀਗਾ ਤੇ ਫਿਰ ਜਿਹੜਾ ਠੱਗੀ ਨਾਲ ਲਿਆਂਦਾ ਹੋਇਆ ਸੋਨਾ ਸੀ ਉਹਦੀ ਪਛਾਣ ਮਿਟਾਉਣ ਲਈ ਉਹਨੂੰ ਮੈਲਟ ਕਰ ਦਿੰਦੇ ਸੀਗੇ। ਮੈਲਟ ਕਰਕੇ ਉਹਦੀਆਂ ਬਾਰਾਂ ਵੰਗਾਂ, ਚੈਨੀਆਂ ਵਗੈਰਾ ਬਣਾ ਕੇ ਇੱਥੇ ਅਮਰੀਕਾ ਦੇ ਵਿੱਚ ਵੇਚ ਦਿੰਦੇ ਸੀਗੇ ਜਾਂ ਉਹਨੂੰ ਬਾਹਰਲੇ ਮੁਲਕਾਂ ਦੇ ਵਿੱਚ ਭੇਜ ਦਿੰਦੇ ਸੀਗੇ। ਸੋ ਪੂਰੇ ਇੱਕ ਸਾਲ ਦੀ ਜਾਂਚ ਤੋਂ ਬਾਅਦ ਪੁਲਿਸ ਇਹਨਾਂ ਤੱਕ ਪਹੁੰਚਣ ਦੇ ਵਿੱਚ ਕਾਮਯਾਬ ਹੋਈ ਆ। ਸੋ ਇਹਦੇ ਵਿੱਚ ਇਹ ਵੀ ਕਿਹਾ ਜਾ ਰਿਹਾ ਆ ਕਿ ਤਕਰੀਬਨ ਜਿਹੜਾ ਬਹੁਤ ਸਾਰਾ ਸੋਨਾ ਆ ਤੇ ਕੈਸ਼ ਆ ਉਹ ਬਰਾਮਦ ਕੀਤਾ ਜਾ ਰਿਹਾ ਆ, ਤੇ ਤਾਂ ਕਿ ਜਿਹੜੇ ਲੋਕਾਂ ਦਾ ਚੋਰੀ ਕੀਤਾ ਇਹਨਾਂ ਨੇ, ਜਿਹੜੇ ਉਹਨਾਂ ਤੋਂ ਠੱਗੀ ਮਾਰੀ ਆ, ਉਹਨਾਂ ਨੂੰ ਪਹੁੰਚਦਾ ਕੀਤਾ ਜਾ ਸਕੇ। ਸੋ ਤਕਰੀਬਨ ਦੋ ਸੌ ਦੇ ਕਰੀਬ ਪੀੜਤ ਸਮਝੇ ਜਾ ਰਹੇ ਆ, ਜਿਹੜੇ ਕਿ ਟੈਕਸਸ ਦੇ ਵਿੱਚ ਵੀ ਹੋ ਸਕਦੇ ਆ, ਅਮਰੀਕਾ ਦੇ ਹੋਰ ਸੂਬਿਆਂ ਵਿੱਚ ਵੀ ਹੋ ਸਕਦੇ ਆ। ਖਾਸ ਕਰਕੇ ਉਹ ਲੋਕ ਨੇ ਜਿਹੜੇ ਪੈਂਹਠ ਸਾਲ ਤੋਂ ਉੱਪਰ ਅਮਰੀਕਨ ਬਜ਼ੁਰਗ ਨੇ। ਸੋ ਕੁੱਲ ਜਿਹੜੀ ਰਕਮ ਆ ਉਹ ਦੱਸਦੇ ਆ ਕਿ ਕੈਸ਼ ਸੱਤ ਲੱਖ ਹੋ ਸਕਦਾ, ਸੱਤ ਮਿਲੀਅਨ ਸੌਰੀ ਹੋ ਸਕਦਾ ਆ, ਤੇ ਜਿਹੜਾ ਸੋਨਾ ਆ ਪਚਵੰਜਾ ਮਿਲੀਅਨ ਦੇ ਮੁੱਲ ਦਾ ਹੋ ਸਕਦਾ ਆ। ਸੋ ਜਿਨ੍ਹਾਂ ਲੋਕਾਂ ਦੇ ਨਾਲ ਅਜਿਹੀ ਠੱਗੀ ਵੱਜੀ ਆ, ਹਜੇ ਉਹਨਾਂ ਨੂੰ ਪਤਾ ਨਹੀਂ ਹੈਗਾ ਵੀ ਅਸੀਂ ਕਿੱਥੇ ਪਹੁੰਚ ਕਰਨੀ ਆ, ਉਹ ਵੀ ਟੈਕਸਸ ਦੇ ਇਹਨਾਂ ਅਧਿਕਾਰੀਆਂ ਦੇ ਨਾਲ, ਕੋਲਨ ਕਾਉਂਟੀ ਦੇ ਸ਼ੈਰਿਫ ਦੇ ਨਾਲ ਸੰਪਰਕ ਕਰ ਸਕਦੇ ਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਠੱਗੇ ਜਾਣ ਵਾਲੇ ਬਜ਼ੁਰਗਾਂ ਦੀ ਗਿਣਤੀ ਦੋ ਸੌ ਤੋਂ ਵੱਧ ਸਕਦੀ ਆ। ਜਿਹੜਾ ਸੋਨਾ ਆ ਉਹ ਜਿਹੜਾ ਪਚਵੰਜਾ ਮਿਲੀਅਨ ਤੋਂ ਵੱਧ ਸਕਦਾ ਆ, ਕੈਸ਼ ਦੀ ਠੱਗੀ ਸੱਤ ਮਿਲੀਅਨ ਤੋਂ ਵੀ ਵੱਧ ਸਕਦੀ ਹੈ ਜੀ। ਅਖੀਰ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ Punjab ਦੀ। Punjab ਦੇ ਵਿੱਚ Punjab ਸਰਕਾਰ ਕਹਿੰਦੀ ਆ ਵੀ ਅਸੀਂ ਗੈਂਗਸਟਰ ਖਤਮ ਕਰਨੇ ਆ। Punjab ਪੁਲਿਸ ਜਿਹੜੀ ਆ ਉਹ ਵੀ ਬਾਹਾਂ ਚਾੜੀ ਫਿਰਦੀ ਆ, ਤੇ ਜਿਹੜੇ ਆਮ ਲੋਕ ਨੇ ਉਹ ਦੁਹਾਈ ਇਹ ਪਾ ਰਹੇ ਆ ਕਿ ਇਹਨਾਂ ਨੇ ਗੈਂਗਸਟਰ ਖਤਮ ਕਰਨ ਦੇ ਨਾਂ ਹੇਠ ਹੁਣ ਸਿੱਖ ਨੌਜਵਾਨੀ ਦਾ ਘਾਣ ਕਰਨਾ ਆ, ਵੀ ਬੇਅੰਤ ਸਿੰਘ ਦਾ ਰਾਜ ਮੁੱਕੇ ਨੂੰ ਤੀਹ ਕੁ ਸਾਲ ਹੋ ਚੱਲੇ ਆ ਤੇ ਦੁਬਾਰਾ ਇੱਕ ਨਵੀਂ ਨਸਲ ਜਿਹੜੀ ਆ ਉਹ ਤਿਆਰ ਖੜ੍ਹੀ ਆ। ਜਿਹੜੇ ਨਸ਼ਿਆਂ ਦੀ ਮਾਰ ਤੋਂ ਬਚ ਗਏ ਉਹਨਾਂ ਨੂੰ ਹੁਣ ਪੁਲਿਸ ਦੀਆਂ ਗੋਲੀਆਂ ਦੇ ਨਾਲ ਮਾਰਨ ਦੇ ਵਾਸਤੇ ਵਿਉਂਤਾਂ ਬਣਾਈਆਂ ਜਾ ਰਹੀਆਂ ਆ। ਸੋ ਇਸ ਮਾਮਲੇ ਦੇ ਵਿੱਚ ਬਹੁਤ ਸਾਰੇ ਥਾਂ ਤੋਂ ਗੈਂਗਸਟਰ ਜਿਹੜੇ ਨੇ ਵੀਡੀਓਜ਼ ਪਾ ਰਹੇ ਆ ਕਿ ਕਿਵੇਂ ਪੁਲਿਸ ਛਾਪੇ ਮਾਰ ਰਹੀ ਆ ਉਹਨਾਂ ਦੇ ਘਰਾਂ ਤੇ, ਕੰਮਾਂ ਦੇ ਉੱਤੇ ਉਹਨਾਂ ਨੂੰ ਚੱਕਿਆ ਜਾ ਰਿਹਾ। ਕਾਫੀ ਜਿਹੜਾ ਆ ਹੋ ਹੱਲਾ ਮੱਚਿਆ ਹੋਇਆ। ਹੁਣ ਜਿਹੜੀ ਖਬਰ ਆਈ ਆ ਦਰਬਾਰ ਸਾਹਿਬ ਤੋਂ ਆਈ ਆ ਪਿਓ ਪੁੱਤ ਦੀ, ਜਿਹੜੀ ਉੱਥੋਂ ਖਬਰ ਇਹ ਨਿਕਲੀ ਆ ਕਿ ਦਰਬਾਰ ਸਾਹਿਬ ਮੱਥਾ ਟੇਕਣ ਆਏ ਦੋ ਵਿਅਕਤੀ, ਜਿਨ੍ਹਾਂ ਦੇ ਵਿੱਚ ਇੱਕ ਦਾ ਨਾਂ ਪ੍ਰਿੰਸ ਪੁੱਤਰ ਸਤਵਿੰਦਰ ਸਿੰਘ ਤੇ ਉਹਦਾ ਡੈਡੀ ਸਤਵਿੰਦਰ ਸਿੰਘ ਪੁੱਤਰ ਹਰਕ੍ਰਿਸ਼ਨ ਸਿੰਘ, ਇਹ ਦੋਨੇ ਜਿਹੜੇ ਕਿ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਮੋਹਣਕੇ ਹਠਾੜ ਦੇ ਰਹਿਣ ਵਾਲੇ ਆ। ਇਹਨਾਂ ਨੂੰ ਪੁਲਿਸ ਨੇ ਦਰਬਾਰ ਸਾਹਿਬ ਦੇ ਬਾਹਰੋਂ ਚੱਕ ਲਿਆ, ਜਦੋਂ ਇਹਨਾਂ ਦੇ ਨਾਲ ਕਿ ਦੋ ਪਰਿਵਾਰ ਦੀਆਂ ਬੀਬੀਆਂ ਵੀ ਆਈਆਂ ਹੋਈਆਂ ਸੀਗੀਆਂ। ਜਿਹੜੀ ਜਾਣਕਾਰੀ Punjab ਤੋਂ ਹਾਸਲ ਹੋਈ ਆ, ਇਸ ਪਰਿਵਾਰ ਦੀਆਂ ਔਰਤਾਂ ਸਰੋਵਰ ਦੇ ਵਿੱਚ ਇਸ਼ਨਾਨ ਕਰ ਰਹੀਆਂ ਸੀਗੀਆਂ, ਜਦੋਂ ਪ੍ਰਿੰਸ ਅਤੇ ਸਤਵਿੰਦਰ ਨੂੰ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚੋਂ ਅੰਦਰੋਂ ਹਿਰਾਸਤ ਵਿੱਚ ਲੈ ਲਿਆ ਗਿਆ ਤੇ ਉਸ ਤੋਂ ਬਾਅਦ ਬਾਹਰ ਲਿਜਾ ਕੇ ਵਰਦੀ ਵਾਲੇ ਮੁਲਾਜ਼ਮਾਂ ਨੇ ਜਿਹੜੇ ਬਾਹਰ ਇੰਤਜ਼ਾਰ ਕਰ ਰਹੇ ਸੀਗੇ ਉਹਨਾਂ ਨੇ ਸਾਦੇ ਕੱਪੜਿਆਂ ਵਾਲਿਆਂ ਤੋਂ ਹੈਂਡਓਵਰ ਕਰ ਲਿਆ ਤੇ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੂੰ ਇੱਕ ਕਾਰ ਦੇ ਵਿੱਚ ਲੈ ਕੇ ਕਿਤੇ ਚਲੇ ਗਏ। ਤੇ ਜਿਹੜੇ ਪਰਿਵਾਰ ਦੀਆਂ ਔਰਤਾਂ ਨੇ ਉਹ ਕਹਿੰਦੇ ਸਾਨੂੰ ਪਤਾ ਨਹੀਂ ਲੱਗ ਰਿਹਾ ਵੀ ਉਹ ਲਗਾਏ ਕਿੱਥੇ ਆ। ਸਤਵਿੰਦਰ ਸਿੰਘ ਦੀ ਪਤਨੀ ਲਖਵੀਰ ਕੌਰ ਨੇ ਦੱਸਿਆ ਕਿ ਮੇਰਾ ਪਤੀ ਅਤੇ ਮੇਰਾ ਬੇਟਾ ਅਸੀਂ ਇਕੱਠੇ ਇੱਥੇ ਮੱਥਾ ਟੇਕਣ ਆਏ ਸੀਗੇ। ਅਸੀਂ ਜਿਹੜੀਆਂ ਆ ਇਸ਼ਨਾਨ ਕਰ ਰਹੀਆਂ ਸੀਗੀਆਂ, ਜਦੋਂ ਅਸੀਂ ਇਸ਼ਨਾਨ ਕਰਕੇ ਔਰਤਾਂ ਵਾਲੇ ਅੱਡ ਸਰੋਵਰ ਦੇ ਵਿੱਚੋਂ ਬਾਹਰ ਆਈਆਂ ਤਾਂ ਅਸੀਂ ਸਾਨੂੰ ਦੇਖਿਆ ਵੀ ਸਾਨੂੰ ਦੋਨੇ ਜਣੇ ਲੱਭੇ ਨਹੀਂ ਹੈਗੇ। ਉਸ ਤੋਂ ਬਾਅਦ ਅਸੀਂ ਫੋਨ ਕੀਤਾ, ਉਹਨਾਂ ਦੇ ਫੋਨ ਵੀ ਜਿਹੜੇ ਆ ਉਹ ਬੰਦ ਸੀਗੇ। ਤੇ ਜਦੋਂ ਅਸੀਂ ਪਿੰਡ ਪਹੁੰਚੇ ਹਾਂ ਵਾਪਸ, ਸਾਨੂੰ ਪਤਾ ਲੱਗਾ ਕਿ ਪੁਲਿਸ ਨੇ ਸਾਡੇ ਘਰ ਵੀ ਛਾਪਾ ਮਾਰਿਆ ਹੋਇਆ, ਸਾਡਾ ਸਾਰਾ ਸਮਾਨ ਖਿਲਾਰਿਆ ਹੋਇਆ ਸੀ, ਘਰ ਦੇ ਜਿੰਦੇ ਤੋੜੇ ਹੋਏ ਸੀਗੇ। ਸੋ ਕਹਿੰਦੇ ਵੀ ਸਾਨੂੰ ਉਦੋਂ ਪਤਾ ਲੱਗਾ ਵੀ ਪੁਲਿਸ ਇਹਨਾਂ ਦੋਹਾਂ ਨੂੰ ਉੱਥੋਂ ਚੱਕ ਕੇ ਲੈ ਗਈ ਆ। ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਇਹਦੀ ਫੁਟੇਜ ਜਿਹੜੀ ਆ ਮੰਗੀ ਜਾ ਰਹੀ ਆ ਤਾਂ ਕਿ ਅਸਲੀਅਤ ਜਿਹੜੀ ਆ ਪਤਾ ਲੱਗ ਸਕੇ। ਪੁਲਿਸ ਵਾਲੇ ਹਾਲੇ ਕੋਈ ਵੀ ਲੜਸਰਾ ਨਹੀਂ ਫੜਾ ਰਹੇ। ਲਖਬੀਰ ਕੌਰ ਜਿਹੜੀ ਕਿ ਇੱਕ ਪਤਨੀ ਆ, ਮਾਂ ਆ, ਉਹਨੇ ਕਬੂਲ ਕੀਤਾ ਕਿ ਸਾਡਾ ਜ਼ਮੀਨ ਦਾ ਰੌਲਾ ਸੀਗਾ। ਇਸ ਮਾਮਲੇ ਦੇ ਵਿੱਚ ਮੇਰੇ ਪਤੀ ਨੇ ਜਿਹੜੀ ਆ ਜੇਲ੍ਹ ਵੀ ਕੱਟੀ ਆ ਤੇ ਪੰਜ ਸੱਤ ਮਹੀਨੇ ਪਹਿਲਾਂ ਹੀ ਉਹ ਜ਼ਮਾਨਤ ਤੇ ਬਾਹਰ ਆਇਆ, ਪਰ ਸਾਡਾ ਕਿਸੇ ਵੀ ਗੈਂਗ ਦੇ ਨਾਲ, ਕਿਸੇ ਵੀ ਡਰੱਗ ਤਸਕਰੀ ਦੇ ਨਾਲ ਜਾਂ ਪਾਕਿਸਤਾਨ ਦੇ ਨਾਲ ਕੋਈ ਵੀ ਸੰਬੰਧ ਨਹੀਂ ਆ। ਅਸੀਂ ਗਰੀਬ ਲੋਕ ਆ ਤੇ ਮੇਰਾ ਬੇਟਾ ਜਿਹੜਾ ਗੰਗਾ ਨਗਰ ਦੇ ਵਿੱਚ ਪੜ੍ਹਾਈ ਕਰਦਾ ਆ ਤੇ ਸਾਨੂੰ ਸਮਝ ਨਹੀਂ ਆ ਰਹੀ ਵੀ ਇਹ ਚੱਕੇ ਕਿਉਂ ਗਏ ਆ। ਸੋ ਪੁਲਿਸ ਵੱਲੋਂ ਅਧਿਕਾਰਤ ਤੌਰ ਦੇ ਉੱਤੇ ਇਸ ਮਸਲੇ ਵਿੱਚ ਹਾਲੇ ਤੱਕ ਕੋਈ ਵੀ ਜਾਣਕਾਰੀ ਨਹੀਂ ਦਿੱਤੀ ਗਈ। ਇਸ ਦੇ ਨਾਲ ਹੀ ਇੱਕ ਹੋਰ ਮਸਲਾ ਜਿਹੜਾ Punjab 'ਚ ਭਖਿਆ ਹੋਇਆ, ਉਹ ਹੈਗਾ ਆ ਇੱਕ ਟੈਕਸੀ ਚਾਲਕ ਦਾ। ਉਹ ਟੈਕਸੀ ਚਾਲਕ ਜਿਹੜਾ ਕਿ ਲੁਧਿਆਣੇ ਵਿੱਚ ਇੱਕ ਟੈਕਸੀ ਚਲਾ ਰਿਹਾ ਸੀ, ਜਿਹਨੂੰ ਆਪਾਂ ਊਬਰ ਵੀ ਕਹਿ ਸਕਦੇ ਹਾਂ, ਤੇ ਉਹਦੇ ਵਿੱਚ ਕੀ ਹੋਇਆ ਕਿ ਉਹਨੇ ਆਪਣੀ ਗੱਡੀ ਦੇ ਉੱਤੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਤਸਵੀਰ ਲਾਈ ਹੋਈ ਸੀ। ਸੋ ਇਸ ਮਾਮਲੇ ਤੋਂ ਕੁਝ ਰਸੂਖਦਾਰ ਲੋਕ ਜਿਹੜੇ ਆ ਉਹਨਾਂ ਦੇ ਨਾਲ ਉਹਦਾ ਝਗੜਾ ਹੋ ਗਿਆ ਤੇ ਇਸ ਮਾਮਲੇ ਵਿੱਚ ਉਹਨੂੰ ਤਸ਼ੱਦਦ ਦਾ ਸਾਹਮਣਾ ਕਰਨਾ ਪਿਆ। ਪੁਲਿਸ ਨੇ ਵੀ ਕੁੱਟਿਆ, ਮੂਹਰਿਓਂ ਬੰਦਿਆਂ ਨੇ ਵੀ ਕੁੱਟਿਆ ਤੇ ਉਸ ਤੋਂ ਬਾਅਦ ਦੇ ਵਿੱਚ ਹੁਣ ਮਾਪਿਆਂ ਨੇ ਤੇ ਉਹਦੇ ਯਾਰਾਂ ਦੋਸਤਾਂ ਨੇ ਭਾਰਤ ਨਗਰ ਚੌਂਕ ਜਾਮ ਕਰਕੇ ਇਨਸਾਫ ਦੀ ਮੰਗ ਕੀਤੀ ਹੈ। ਪਰਿਵਾਰ ਨੇ ਦੱਸਿਆ ਕਿ ਮਾਮਲਾ ਗੱਡੀ ਤੇ ਲੱਗੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਫੋਟੋ ਤੋਂ ਵਧਿਆ। ਕੁਝ ਰਾਜਨੀਤਿਕ ਬੈਕਗਰਾਉਂਡ ਵਾਲੇ ਬੰਦੇ ਜਿਹੜੇ ਸੀਗੇ ਉਹਨਾਂ ਨੇ ਟੈਕਸੀ ਚਾਲਕ ਜਿਹੜਾ ਰਣਜੋਤ ਸਿੰਘ ਆ ਉਹਦੇ ਉੱਪਰ ਤਸ਼ੱਦਦ ਕੀਤਾ ਜਦੋਂ ਉਹਨੇ ਤਸਵੀਰ ਲਾਹੁਣ ਤੋਂ ਮਨਾ ਕਰ ਦਿੱਤਾ ਤੇ ਉਸ ਤੋਂ ਬਾਅਦ ਵਿੱਚ ਉਹਦੇ ਉੱਤੇ ਇੰਨੀ ਕੁੱਟਮਾਰ ਕੀਤੀ ਗਈ ਆ ਕਿ ਉਹ ਆਪਣੇ ਪੈਰਾਂ ਦੇ ਉੱਤੇ ਖੜ੍ਹਾ ਹੋਣ ਜੋਗਾ ਵੀ ਨਹੀਂ ਰਿਹਾ। ਸੋ ਇਸ ਮਾਮਲੇ ਵਿੱਚ ਜਿਹੜੀਆਂ ਪੰਥਕ ਜਥੇਬੰਦੀਆਂ ਨੇ ਉਹਨਾਂ ਨੇ ਵੀ ਗੱਲ ਚੱਕੀ ਆ। ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਮਸਲਾ ਚੱਕਿਆ। ਉਹ ਕਹਿੰਦੇ ਵੀ Punjab ਪੁਲਿਸ ਦਾ ਜਿਹੜਾ ਆ ਉਹ ਤਸ਼ੱਦਦ ਵਾਲਾ ਮਾਈਂਡ ਸੈੱਟ, ਮਾਨਸਿਕਤਾ ਬਦਲੀ ਨਹੀਂ ਹੈਗੀ ਤੇ ਇੱਕ ਵਾਰੀ ਫਿਰ Punjab ਪੁਲਿਸ ਨੂੰ ਮੌਜੂਦਾ ਸਰਕਾਰ ਨੇ ਖੁੱਲ੍ਹੇ ਹੱਥ ਦੇ ਦਿੱਤੇ ਆ, ਤੁਸੀਂ ਜੋ ਮਰਜ਼ੀ ਕਰ ਸਕਦੇ ਆ, ਤੇ ਲਗਭਗ ਇਹੋ ਹੀ ਕੁਛ ਕਰ ਰਿਹਾ ਜੋ ਉੱਨੀ ਸੌ ਨੱਬੇ ਦੇ ਵਿੱਚ ਹੋ ਰਿਹਾ ਸੀਗਾ। ਸੋ ਨੌਜਵਾਨਾਂ 'ਤੇ ਤਸ਼ੱਦਦ ਹੋ ਰਿਹਾ ਆ, ਨੌਜਵਾਨਾਂ ਨੂੰ ਘਰਾਂ ਤੋਂ ਚੱਕਿਆ ਜਾ ਰਿਹਾ ਆ ਤੇ ਹਾਲ ਹੀ ਦੇ ਵਿੱਚ ਮਿਸਲ ਸਤਲੁਜ ਨਾਲ ਸੰਬੰਧਿਤ ਇੱਕ ਨੌਜਵਾਨ ਨੂੰ ਵੀ ਇਸੇ ਤਰੀਕੇ ਘਰੋਂ ਚੱਕਿਆ ਗਿਆ ਸੀ। ਉਹਨਾਂ ਨੇ ਤਾੜਨਾ ਕੀਤੀ ਹੈ ਕਿ ਸਿੱਖ ਜਥੇਬੰਦੀਆਂ ਸਭ ਕੁਝ ਦੇਖ ਰਹੀਆਂ ਆ ਤੇ Punjab ਸਰਕਾਰ ਨੂੰ ਤੇ Punjab ਪੁਲਿਸ ਨੂੰ ਇਹ ਕਹਿ ਰਹੀਆਂ ਕਿ ਤੁਸੀਂ ਅਜਿਹੇ ਹੱਥਕੰਡੇ ਅਪਣਾਉਣੇ ਬੰਦ ਕਰੋ। ਪਹਿਲਾਂ ਹੀ Punjab ਦੀ ਜਵਾਨੀ ਦਾ ਬੜਾ ਘਾਣ ਹੋਇਆ ਆ, Punjab ਦੀ ਜਵਾਨੀ ਮਸੀਂ ਪੈਰਾਂ 'ਤੇ ਆਉਣ ਲੱਗੀ ਆ, ਇਹਨਾਂ ਨੂੰ ਗਲਤ ਰਾਹ ਵੱਲ ਜਿਹੜਾ ਆ ਉਹ ਨਾ ਜਾਣ ਦਿਓ, ਇਹਨਾਂ ਨੂੰ ਉੱਧਰ ਨੂੰ ਪੁਸ਼ ਨਾ ਕਰੋ, ਇਹਨਾਂ ਨੂੰ ਭਜਾਓ ਨਾ। ਸੋ ਅਦਰਵਾਈਜ਼ ਕਹਿੰਦੇ ਵੀ ਨੁਕਸਾਨ ਸਾਰਿਆਂ ਦਾ ਹੀ ਹੋਣਾ ਆ। ਸੋ ਕੁੱਲ ਮਿਲਾ ਕੇ Punjab ਪੁਲਿਸ ਦੀ, Punjab ਸਰਕਾਰ ਦੀ ਇਸ ਕਾਰਵਾਈ ਦੀ ਵੀ ਸਖਤ ਨਿਖੇਧੀ ਕੀਤੀ ਜਾ ਰਹੀ ਆ। ਆਪਾਂ ਇੱਥੇ ਅੱਜ ਇਸ ਹਫ਼ਤੇ ਦਾ ਪ੍ਰੋਗਰਾਮ ਜਿਹੜਾ ਮੁਕਾਉਂਦੇ ਹਾਂ, ਅਖੀਰਲਾ ਪ੍ਰੋਗਰਾਮ ਇਸ ਹਫ਼ਤੇ ਦਾ। ਸੋਮਵਾਰ ਨੂੰ ਫਿਰ ਤੁਹਾਡੇ ਦਰਸ਼ਨ ਕਰਾਂਗੇ ਜੀ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।